ਭਾਈ ਦਾਲ ਕੱਢੀ ਨੇ, ਭਾਈ ਦਾਲ ਕੱਢੀ ਨੇ।
ਸੇਖਾਂ ਹੀ ਮਾਰਦੇ ਪਏ, ਸੇਖਾਂ।
ਤੂੰ ਮਾਂ ਦੀ ਗਾਲ ਕਿੱਦਾਂ ਕੱਢੀ?
ਗਾਲ ਕੋਈ ਨਹੀਂ ਕੱਢੀ।
ਗਾਲ ਕੱਢੀ।
ਲਿਆ ਥਾਣੇ ਮੇਰਾ ਆ ਐਸਓ ਨੂੰ ਤੈਨੂੰ ਕਾਇਮ ਮੈਂ ਦੱਸਦਾ ਮਾਂ ਦੀ ਗਾਲ ਕੱਢਦਾ। ਤੂੰ ਗਾਲ ਕਿੱਦਾਂ ਕੱਢੀ? ਤੇਰੀ ਜੁੱਤ ਕਿੱਦਾਂ ਬਾਈ?
ਫੜ ਦਵਾਂ। ਗਾਲ ਕੱਢੀ, ਗਾਲ ਕੱਢੀ ਤੂੰ।
ਗਾਲ ਕੱਢੀ ਇਹਨੇ। ਫੜ ਕੇ ਲਿਆ ਉਹਨੂੰ, ਫੜ ਕੇ ਲਿਆ, ਫੜ ਕੇ ਲਿਆ।
ਗਾਲ ਕੱਢੀ।
ਮੁੰਡੇ ਨੂੰ ਕਹੀਏ, ਮੈਂ ਕਿਹਾ ਤੂੰ ਗਾਲ ਨਾ
ਕਿਹਨੂੰ?
ਤੂੰ ਗਾਲ ਕਿੱਦਾਂ ਕੱਢੀ ਤੂੰ?
ਉਹ ਮੈਂ ਤੁਹਾਨੂੰ ਥੋੜੀ ਕੀ, ਮੈਂ ਉਹਨੂੰ ਕੀ।
ਇਹਨੂੰ ਫੜੀ ਮਾਰਿਆ ਆ ਮੋਟਰਸਾਈਕਲ ਇਹਨਾਂ ਕੋਲੋਂ ਫੜਿਆ, ਉਹ ਗਾਲਾਂ ਕੱਢਦੇ ਆ।
ਉਹ ਭੱਜਾ ਹੀ ਆਂਡੇ ਫੋਨ ਲੱਗੇ ਕਿ ਮੈਂ ਇਹਨਾਂ ਨੂੰ ਗਾਲ ਕੱਢੀ ਹੋਵੇ।
ਜੋਤੀ ਚੌਂਕ ਫੋਨ ਕਰ ਦੋ।
ਤੁਸੀਂ ਡਰਾਮੇਬਾਜ਼ੀ ਕੀਤੀ ਹੈ ਨਾ, ਹੁਣ ਮੈਂ ਐਸਐਚਓ ਸਾਹਿਬ ਨੂੰ ਬੁਲਾਉਣ ਲੱਗਾ। ਐਸਐਚਓ ਸਾਹਿਬ ਨੂੰ ਬੁਲਾਉਂਗਾ ਜੀ ਮੈਂ ਤੇ ਤੇ ਪਰਚਾ ਦਰਜ ਕਰਾਉਂਗਾ ਹਰਾਸਮੈਂਟ ਦਾ। ਤੂੰ ਮੇਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਤੇ ਨੋ ਮੈਂ ਬਣਾਈ, ਫੇਰ ਕੀ ਹੋ ਗਿਆ? ਤੁਸੀਂ ਵੀਡੀਓ ਬਣਾਈ, ਮੈਂ ਵੀ ਬਣਾਈ ਆ। ਤੁਸੀਂ ਉਹਨਾਂ ਦਾ ਮੂੰਹ ਨਹੀਂ ਖੋਲਿਆ ਅਜੇ ਤੱਕ। ਮੈਨੂੰ ਨਹੀਂ ਪਤਾ ਤੁਸੀਂ
ਆਪਣਾ ਨਾਮ ਨਹੀਂ ਦੱਸਦੇ ਪਏ,
ਆਪਣਾ ਨਾਮ ਨਹੀਂ ਦੱਸ।
ਚਲਾਨ ਬੰਦਾ ਚਲਾਨ ਕਰ ਦੋ।
ਭਾਈ ਮਾਮਲਾ,
ਇੱਕ ਮਿੰਟ ਮੇਰੀ ਗੱਲ ਸੁਣੋ, ਇਹ ਡਿਊਟੀ ਤੇ
ਭਾਈ ਮਾਮਲਾ ਕੀ ਹੈ?
ਡਿਊਟੀ ਤੇ ਹੈ, ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਕੰਪਰੋਮਾਈਜ਼ ਕਰੋ ਉਹਨਾਂ ਨਾਲ, ਕੋਈ ਨਹੀਂ।
ਤੁਸੀਂ ਆਪਣਾ ਨਾਮ ਦੱਸੋ। ਆਹ ਮੀਡੀਆ ਆ ਗਿਆ।
ਭਾਈ ਮਾਮਲਾ ਦੱਸੋ ਕੀ ਹੈ?
ਮੀਡੀਆ ਆ ਗਿਆ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੀਡੀਆ ਆ ਗਿਆ, ਕੋਈ ਨਹੀਂ। ਤੂੰ ਕਰ ਜੋ ਕਰਨਾ, ਕਰ ਡਰਾਮੇ, ਰੱਜ ਕੇ ਕਰ ਡਰਾਮੇ। ਆਹ ਦੇਖੋ ਜੀ, ਇਹਨਾਂ ਦੇ ਨੰਬਰ ਪਲੇਟ ਜਿਹੜੀ ਆ ਲੱਗੀ ਹੋਣੀ ਸਰਕਾਰੀ, ਆਰਸੀ ਇਹਨਾਂ ਦੀ 24 ਦੀ ਸਪੈਰ, ਇੱਧਰ ਕਰਿਓ, ਆਰਸੀ ਇਹਨਾਂ ਦੀ 24 ਦੀ ਸਪੈਰ ਆ, ਆਰਸੀ 24 ਦੀ ਸਪੈਰ ਆ। ਸਾਹ ਜੀ, ਆਰਸੀ ਤੁਹਾਡੀ 24 ਦੀ ਸਪੈਰ ਹੋਈ ਚੁੱਕੀ ਆ, ਦੇਖੋ।
ਮੈਂ ਤੁਹਾਨੂੰ ਕੀ ਕਹਿ ਰਿਹਾ?
ਠੀਕ ਆ ਨਾ? ਤੁਸੀਂ ਕੀ ਕਿਹਾ ਮੈਨੂੰ? ਤੁਸੀਂ ਕੀ ਕਿਹਾ? ਪਹਿਲਾਂ ਆਪਣਾ ਰੁਮਾਲ ਲਾਓ ਥੱਲੇ ਵੀਰ ਜੀ, ਪਹਿਲਾਂ ਰੁਮਾਲ ਲਾਓ ਥੱਲੇ।
ਚਲਾਨ ਬੰਦਾ ਕਰੋ।
ਚਲਾਨ ਹੀ ਕਰਾਂਗੇ, ਤੁਸੀਂ ਆਪਣਾ ਨਾਂ ਦੱਸੋਗੇ।
ਮਤਲਬ ਭਾਈ ਧੱਕੇ ਮਾਰਨ ਦਾ।
ਕਿਹਨੇ ਧੱਕੇ ਮਾਰੇ ਆ? ਆ ਖੜਾ ਕੋਲ ਵੀਰ, ਆ ਇੱਧਰ ਕੋਲ ਖੜਾ, ਆ ਇੱਧਰ ਕਰੋ ਜੀ। ਆ ਵੀਰ ਕੋਲ ਖੜਾ ਹੁੰਦਾ ਜੀ, ਜਦੋਂ ਤੁਹਾਨੂੰ ਰੋਕਿਆ ਉਦੋਂ ਦਾ ਖੜਾ। ਹੁਣ ਕਰੋ ਗੱਲ।
ਭਾਜੀ ਇਹਨਾਂ ਨੇ ਆਪਾਂ ਨੂੰ ਰੋਕਿਆ, ਆਪਾਂ ਰੁਕ ਗਏ।
ਕਰੋ ਗੱਲ।
ਜਿਹੜਾ ਚਲਾਨ ਬਣਦਾ ਇਹ ਚਲਾਨ ਕਰਨ ਤੇ ਬਿਨਾਂ ਗੱਲੋਂ ਹੱਥੋਂ ਪਾਈ ਪੈਨ ਕਰੀ ਜਾਂਦਾ। ਤੁਹਾਨੂੰ ਕਿਹਨੇ ਕਿਹਾ ਮੈਂ ਕਰ ਦੂੰਗਾ, ਮੈਂ ਉਹ ਕਰ ਦੂੰਗਾ?
ਹਾਂ ਠੀਕ ਆ, ਕਰੋ, ਬੋਲੋ ਬੋਲੋ।
ਇਹਨਾਂ ਦੇ ਨਾਂ ਤੇ।
ਉਹ ਕਹਿ ਰਿਹਾ ਸਾਡੇ ਤੋਂ
ਤੁਹਾਡਾ ਜਿਹੜਾ ਮੂੰਹ ਤੋਂ ਰੁਮਾਲ ਹੈ।
ਮੈਡਮ ਕੁਛ ਨਹੀਂ ਬੋਲੇ, ਮੈਡਮ ਕੁਛ ਨਹੀਂ ਬੋਲਿਆ। ਸਰ ਜੋ ਧੱਕੇ ਮਾਰਨ ਨੂੰ ਕਰਦੇ ਵੇ, ਇਹ ਤਾਂ ਕੈਮਰਾ ਨਹੀਂ ਤਾਂ ਇਹਨਾਂ ਨੇ ਸਾਡੇ ਹੱਥੀ ਪੈ ਜਾਣਾ ਸੀਗਾ।
ਨਾਮ ਕੀ ਤੁਹਾਡਾ? ਨਾਮ ਕੀ ਤੁਹਾਡਾ?
ਤੇ ਆ ਸਾ ਜੀ, ਇਹ ਮੇਰੀ ਵੀਡੀਓ ਬਣਾ ਕੇ ਤੇ ਮੈਨੂੰ ਪੁੱਛਣ ਡਿਆ, ਕਿਹਨਾਂ ਨਾਲ ਗੱਲ ਕਰੋ। ਗੱਲ ਨਹੀਂ ਹੋਣੀ।
ਗੱਲ ਨਹੀਂ ਕਰਾਂਦਾ ਪਿਆ ਮੈਂ।
ਮੈਂ ਕਿਹਾ ਗੱਲ ਨਹੀਂ ਹੋਣੀ, ਠੀਕ ਆ, ਬੰਦ ਹੋਣਾ ਮੋਟਰਸਾਈਕਲ।
ਜਿੰਨਾ ਦੀ ਬਾਈਕ ਆ ਉਹਨਾਂ ਨਾਲ ਗੱਲ।
ਕੋਈ ਗੱਲ ਨਹੀਂ, ਪਰੇ ਹੋ।
ਆ ਗੱਲ ਕਰ।
ਗੱਲ ਕਿਉਂ ਨਹੀਂ ਕਰ ਰਹੇ ਤੁਸੀਂ? ਗੱਲ ਕਰ ਲਓ।
ਨਹੀਂ ਹੋਣੀ ਗੱਲ, ਬੌਂਡ ਕਰੋ। ਤੁਸੀਂ ਨਾਂ ਪਤਾ ਦੱਸੋਗੇ ਆਪਣਾ? ਹੈ?
ਜਿਹੜੇ ਨਾਮ ਤੇ ਕਰ।
ਜਿਹਦੇ ਨਾਂ ਦੇ ਉੱਤੇ ਕਰ ਦਿਓ, ਜਿਹਦੇ ਨਾਂ ਦੇ ਉੱਤੇ ਕਰ ਦਿਓ ਕਹਿੰਦੇ ਜਿਹੜੇ ਨਾਂ।
ਆਰਸੀ ਕਿਹਦੇ ਨਾਮ ਤੇ? ਆਰਸੀ ਕਿਹਦੇ ਨਾਮ ਤੇ?
ਫੌਜੀ ਦੇ ਫੌਜੀ ਆ।
ਮਹਿੰਦਰ ਸਿੰਘ, ਮਹਿੰਦਰ ਸਿੰਘ ਦੇ ਨਾਮ ਤੇ।
ਮਹਿੰਦਰ ਸਿੰਘ ਸਨ ਉਹ ਫੌਜਾ ਸਿੰਘ।
ਫੌਜਾ ਸਿੰਘ। ਹਾਂਜੀ।
ਹਾਂਜੀ।
ਕੋਟ ਮੋਗੇ ਦੀ ਆ ਇਹ।
ਹਾਂ।
ਫੋਨ ਨੰਬਰ ਲਿਖਾਓ ਇਹਨਾਂ ਦਾ।
ਫੋਨ ਨੰਬਰ ਲਿਖਾਓ ਆਪਣਾ।
ਲਿਖਿਆ।
ਫੋਨ ਨੰਬਰ ਲਿਖਾਓ।
ਲਿਖਿਆ ਬਈ।
ਜੋ ਲਿਖਿਆ ਲਿਖ।
ਤੁਸੀਂ ਫੋਨ ਨੰਬਰ ਲਿਖਾਓਗੇ ਆਪਣਾ ਜੀ?
ਜੋ ਲਿਖਿਆ ਲਿਖ।
ਫੋਨ ਨੰਬਰ ਲੋ, ਇਹ ਤੇ ਫੋਨ ਨੰਬਰ ਨਹੀਂ ਹੈਗਾ।
ਆ ਦੇਖੋ ਜੀ, ਜੋਤੀ ਚੌਂਕ ਦੇ ਬਾਹਰ ਆ ਪੁਲਿਸ ਵਾਲੇ ਬਿਨਾਂ ਗੱਲੋਂ ਧੱਕਾ ਕਰੀ ਜਾਂਦੇ ਆ। ਸਾਰੇ ਡਾਕੂਮੈਂਟ ਆ, ਆਹ ਦੇਖੋ।
ਕਿਹੜਾ ਜੀ ਡਾਕੂਮੈਂਟ ਤੁਹਾਡੇ ਕੋਲ? ਕਿਹੜੇ ਡਾਕੂਮੈਂਟ ਆ ਤੁਹਾਡੇ ਕੋਲ?
ਹੋਰ ਸਾਰੀ ਦੁਨੀਆ 'ਚ ਉਹਨਾਂ ਨੂੰ ਛੱਡੀ ਜਾਂਦੇ ਆ।
ਕਿਹੜੇ ਡਾਕੂਮੈਂਟ ਆ? ਕਿਹੜੇ ਡਾਕੂਮੈਂਟ ਆ?
ਜਾਂਦੇ ਆ, ਦੇਖੋ।
ਕਿਹੜੇ ਡਾਕੂਮੈਂਟ ਆ?
ਸੁਖਦੇਵ ਸਿੰਘ ਨਾਮ ਹੈ ਜੀ।
ਡਾਕੂਮੈਂਟ ਕਿਹੜੇ ਆ?
ਆਹ ਦੇਖੋ।
ਡਾਕੂਮੈਂਟ ਕਿਹੜੇ ਆ?
ਹੱਥੋਂ ਪਾਈ ਪੈਣ ਨੂੰ ਕਰਦੇ ਆਮ ਜਨਤਾ ਦੇ ਉੱਤੇ ਹੱਥ ਚੱਕਣ ਨੂੰ ਕਰਦੇ ਪਿਆ ਏ, ਹੱਥ ਚੱਕਣ ਨੂੰ।
ਡਾਕੂਮੈਂਟ ਕਿਹੜੇ ਆ ਤੁਹਾਡੇ? ਤੁਸੀਂ ਸਾਹਮਣੇ ਖੜੇ ਆ?
ਚਪੇੜਾਂ ਮਾਰੂੰਗਾ।
ਤੁਸੀਂ ਸਾਹਮਣੇ ਖੜੇ ਆ? ਆ ਜਾਓ ਭਾਈ, ਉਰੇ ਆਓ, ਆ ਜਾਓ।
ਕੰਪਨੀਵਾ ਚੌਂਕ ਤੇ ਨਾਕਾ ਲੱਗਾ ਸੀਗਾ। ਦੋ ਸਰਦਾਰ ਮੁੰਡੇ ਸੀਗੇ, ਇੱਕ ਨੇ ਟੋਪੀ ਪਾਈ ਹੋਈ ਸੀ ਡਰਾਈਵਰ ਨੇ, ਦੂਜਾ ਪਿੱਛੇ ਬੈਠਾ ਸੀਗਾ। ਇਹਨਾਂ ਨੇ ਰੋਕਿਆ, ਉਹਦੇ ਕੋਲ ਸਿਰਫ ਕਾਗਜ਼ ਮੰਗੇ ਆ ਕਿ ਹਾਂ ਬੇਟਾ, ਕਾਗਜ਼ ਦਿਖਾ ਦੇ। ਉਹ ਤੋਂ ਬਹਿਸਣ ਲੱਗ ਗਿਆ, ਵੀਡੀਓ ਬਣਾਉਣ ਲੱਗਿਆ, ਗਾਲਾਂ ਕੱਢਣ ਲੱਗ ਗਿਆ। ਫਿਰ ਕਹਿੰਦੇ ਝੂਠਾ ਇਲਜ਼ਾਮ ਲਾਉਂਦੇ ਸੀ ਕਿ ਤੂੰ ਧੱਕੇ ਮਾਰੇ ਆ, ਗਾਲਾਂ ਕੱਢੀਆਂ। ਕੈਮਰੇ ਲੱਗੇ, ਦੇਖ ਲਓ, ਅਗਲਾ ਕਰਦਾ ਹੀ ਨਹੀਂ।
ਮੋਟਰਸਾਈਕਲ ਇੱਧਰੋਂ ਆਉਂਦਾ ਦਿਖਾਈ, ਤੁਹਾਨੂੰ ਰੋਕਿਆ ਜਦੋਂ ਨਾ ਪੇਪਰ ਪੁੱਛੇ ਤੇ ਪਹਿਲਾਂ ਤਾਂ ਪੇਪਰ ਦੇਣ ਤੋਂ ਇਨਕਾਰੀ ਕਰਦੇ ਸੀ। ਪੇਪਰ ਕਹਿੰਦੇ ਸਾਡੇ ਕੋਲ ਸਾਰੇ, ਕਿਹੜੀ ਬੇਸ ਤੇ ਸਾਨੂੰ ਰੋਕਿਆ ਤੁਸੀਂ? ਮੈਂ ਕਿਹਾ ਤੁਹਾਡਾ ਵੀ ਨੰਬਰ ਪਲੇਟ ਸਰਕਾਰੀ ਨਹੀਂ ਲੱਗੀ ਉਹ ਤੇ ਤੁਹਾਡੇ ਜੇ ਤੁਹਾਡਾ ਲਾਇਸੈਂਸ ਬਣਿਆ, ਲਾਇਸੈਂਸ ਦਿਖਾ ਦਿਓ। ਮੇਰਾ ਕਹਿੰਦਾ ਬਣਿਆ ਲਾਇਸੈਂਸ। ਮੈਂ ਕਿਹਾ ਦਿਖਾ ਦਿਓ ਜੇ ਹੈਗਾ ਤਾਂ, ਜਦ ਕਿ ਉਹਦੇ ਕੋਲ ਲਾਇਸੈਂਸ ਵੀ ਹੈ ਨਹੀਂ ਸੀਗਾ। ਜਦੋਂ ਉਹਨਾਂ ਨੇ ਆਰਸੀ, ਪਹਿਲਾਂ ਤਾਂ ਆਰਸੀ ਵੀ ਦਿਖਾਉਂਦੇ ਸੀ, ਜਦੋਂ ਆਰਸੀ ਕੱਢ ਕੇ ਚੈੱਕ ਕਰਾਈ, ਜਦੋਂ ਚੈੱਕ ਕੀਤੀ ਤਾਂ ਉਹ ਆਰਸੀ 24 ਦੀ ਐਕਸਪਾਇਰ ਹੋ ਚੁੱਕੀ ਸੀਗੀ, ਠੀਕ ਹੈ ਨਾ। ਇੰਨੇ 'ਚ ਵੀ ਉਹ ਲੱਗ ਪਿਆ ਅੱਗੇ ਵੀਡੀਓ ਬਣਾਉਣ, ਦੇਖੋ ਜੀ ਸਾਡਾ ਪੁਲਿਸ ਧੱਕਾ ਕਰਦੀ ਹੈ ਜੀ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਦੋ ਪ੍ਰੈਸ ਵਾਲੇ ਮੁੰਡੇ ਆ ਗਏ, ਮੀਡੀਆ ਵਾਲੇ ਆ ਗਏ, ਫਿਰ ਉਹਨਾਂ ਨੇ ਕੀ ਕੀਤਾ ਵੀ ਹੁਣ ਅਸੀਂ ਫਸ ਜਾਣਾ, ਉਹਨੇ ਭੱਜਣ ਦੀ ਕੀਤੀ ਦਾ ਮੌਕੇ ਤੋਂ ਭੱਜ ਗਿਆ ਉਹ ਮੋਟਰਸਾਈਕਲ ਛੱਡ ਕੇ।
ਕਿੰਨੇ ਜਣੇ ਸੀ?
ਦੋ ਜਣੇ ਸੀਗੇ, ਦੋਨੇ ਸਰਦਾਰ ਸੀਗੇ।
ਤੇ ਸਰ, ਉਹਨਾਂ ਨੇ ਪਛਾਣ ਪੱਤਰ ਹੋਰ ਲਿਖਿਆ ਲਿੱਤਾ ਉਹਨਾਂ ਕੋਲ ਤੁਸੀਂ?
ਉਹਨਾਂ ਕੋਲ ਆਪਣਾ ਆਈਡੀ ਪ੍ਰੂਫ ਕੋਈ ਨਹੀਂ ਸੀਗਾ। ਆਪਣਾ ਆਈਡੀ ਪ੍ਰੂਫ ਨਾ ਤਾਂ ਉਹਨੇ ਸਿਰਫ ਆਪਣਾ ਦਿਲਪ੍ਰੀਤ ਨਾਂ ਲਿਖਾਇਆ, ਦੱਸਿਆ ਮਾੜਾ ਜਿਹਾ ਬਸ।
ਕੋਈ
ਦਿਲਪ੍ਰੀਤ ਸਾਨੂੰ ਮੁਖਤਿਆਰ ਸਿੰਘ, ਇਹ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ।
ਜਿਹੜੇ ਲੋਕ ਖੜੇ ਨੇ, ਉਹ ਕਹਿ ਰਹੇ ਗਾਲੀ ਗਲੋਚ ਵੀ ਤੁਹਾਡੇ ਨਾਲ ਕੀਤੀ, ਮਿਸਬਿਹੇਵ ਵੀ ਕੀਤਾ।
ਉਹ ਇਸ 'ਤੇ ਉਹ ਇਹੀ ਬਦਤਮੀਜੀ ਕਰ ਰਿਹਾ ਸੀ ਨਾ ਉਹ, ਮਤਲਬ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ ਜੀ, ਆਪਣਾ ਬਚਣ ਲਈ ਵੀਡੀਓ ਬਣਾ ਰਿਹਾ ਸੀ ਉਲਟੀ ਸਾਡੀ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ।
ਤੇ ਫਿਰ ਭੱਜ ਕਿਉਂ ਗਿਆ ਇੱਕਦਮ?
ਉਹ ਇੱਕਦਮ ਜੋ ਦੇਖਿਆ ਮੀਡੀਆ ਦਾ ਇੱਕ ਜਣਾ ਇੱਧਰ ਨੂੰ ਭੱਜ ਗਿਆ ਸਾਨੂੰ ਜੋਤੀ ਚੌਂਕ ਸਾਈਡ ਨੂੰ, ਦੂਜਾ ਆਪਣੇ ਇੱਧਰ ਨੂੰ ਵੀ ਆਪਣੇ ਨਹਿਰੂ ਗਾਰਡਨ ਵਾਲੀ ਸਾਈਡ ਨੂੰ ਭੱਜ ਗਿਆ ਵਾ।
ਇਹ ਦੇਖਿਆ ਵੀ ਚੋਰੀ, ਮੋਟਰਸਾਈਕਲ ਚੋਰੀ ਦਾ ਵੀ ਹੋ ਸਕਦਾ?
ਹੋ ਸਕਦਾ ਚੋਰੀ ਦਾ ਹੋ ਸਕਦਾ।
ਹੁਣ ਜਿਹੜਾ ਮੋਟਰਸਾਈਕਲ ਕਿੱਥੇ ਰੱਖਿਆ ਗਿਆ?
ਇਹ 4 ਨੰਬਰ ਥਾਣੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਜੀ ਇਹ।
ਸਰਚ ਕੀਤਾ ਨਾ, ਮੋਟਰਸਾਈਕਲ ਕਿੱਥੇ ਦਾ ਨਿਕਲਿਆ?
ਮੋਟਰਸਾਈਕਲ ਬੇਸਿਕਲੀ ਜਿਹੜਾ ਨੰਬਰ ਆ ਮੋਗੇ ਦਾ ਆ, PB 29।
ਇਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਮ ਤੇ ਇਹਨਾਂ?
ਨਹੀਂ ਜੀ, ਇਹਨਾਂ ਨੂੰ ਕੁਝ ਨਹੀਂ ਪਤਾ, ਉਦਾਂ ਹੀ ਉਹਨਾਂ ਨੂੰ ਪਤਾ ਹੀ ਨਹੀਂ ਕਿਹਦੇ ਨਾਂ ਤੇ ਆ ਉਹਨਾਂ ਨੂੰ। ਉਦਾਂ ਹੀ ਫੌਜਾ ਸਿੰਘ ਫੌਜਾ ਸਿੰਘ ਕਰੀ ਜਾਂਦੇ ਜਿਆਦਾ ਕਿ ਉਹ ਮਹਿੰਦਰ ਸਿੰਘ ਦੇ ਨਾਂ ਤੇ ਆ ਉਹ।
ਮਤਲਬ ਤੁਹਾਨੂੰ ਕੀ ਲੱਗਦਾ ਕਿ ਮੋਟਰ ਚੋਰੀ ਦਾ?
ਹੋ ਸਕਦਾ ਮੋਟਰਸਾਈਕਲ ਚੋਰੀ ਦਾ ਹੋਵੇ।
ਠੀਕ ਹੈ।
ਅੱਗੇ ਵੈਰੀਫਾਈ, ਅੱਗੇ ਡਿਊਟੀ ਐਸਐਚਓ ਸਾਹਿਬ ਤੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਆ, ਉਹ ਅਗਲਾ ਵੈਰੀਫਾਈ ਕਰ ਲੈਣਗੇ ਫਿਰ।